ਇੱਕ ਪਿੰਡ ਵਿੱਚ ਇੱਕ ਗਰੀਬ ਮਹਿਲਾ ਸ਼ਾਰਦਾ ਆਪਣੀ ਬੇਟੀ ਨੇਹਾ ਦੇ ਨਾਲ ਰਹਿੰਦੀ ਸੀ। ਨੇਹਾ ਦੇ ਪਿਤਾ ਨਹੀਂ ਸਨ ਤੇ ਉਸ ਦੀ ਮਾਂ ਦੂਜਿਆਂ ਦੇ ਘਰਾਂ 'ਚ ਝਾੜੂ ਪੋਚਾ ਕਰਕੇ ਕਿਸੇ ਤਰ੍ਹਾਂ ਗੁਜ਼ਾਰਾ ਕਰਦੀ ਸੀ। ਉਹਨਾਂ ਦੇ ਛੋਟੇ ਘਰ ਵਿੱਚ ਦੁਰਗਾ ਮਾਤਾ ਦੀ ਇੱਕ ਮੂਰਤੀ ਸੀ, ਜਿਸ ਦੀ ਉਹ ਹਰ ਰੋਜ਼ ਪੂਜਾ ਕਰਦੇ ਸਨ। ਨੇਹਾ ਆਪਣੀ ਨੰਨ੍ਹੀ ਜਿਹੀ ਆਵਾਜ਼ 'ਚ ਦੁਰਗਾ ਮਾਤਾ ਦੀ ਆਰਤੀ ਗਾਉਂਦੀ ਤੇ ਆਪਣੀ ਮਾਂ ਤੋਂ ਪੁੱਛਦੀ, ਮਾਂ, ਹਰ ਰੋਜ਼ ਦੁਰਗਾ ਮਾਤਾ ਦੀ ਪੂਜਾ ਕਿਉਂ ਕਰਦੇ ਆਂ? ਸ਼ਾਰਦਾ ਬੜੇ ਪਿਆਰ ਨਾਲ ਉੱਤਰ ਦਿੰਦੀ, ਬੇਟੀ, ਦੁਰਗਾ ਮਾਤਾ ਪੂਰੇ ਸੰਸਾਰ ਦੀ ਮਾਤਾ ਹੈ ਤੇ ਉਹ ਸਾਡੀ ਵੀ ਮਾਂ ਹੈ। ਨੇਹਾ ਬੜੀ ਮਾਸੂਮੀਅਤ ਨਾਲ ਕਹਿੰਦੀ, ਪਰ ਮਾਂ, ਤੁਸੀਂ ਤਾਂ ਮੇਰੀ ਮਾਂ ਹੋ। ਸ਼ਾਰਦਾ ਹੱਸ ਕੇ ਕਹਿੰਦੀ, ਹਾਂ ਬੇਟੀ, ਪਰ ਦੁਰਗਾ ਮਾਤਾ ਇਸ ਸੰਸਾਰ ਦੇ ਹਰ ਜੀਵ ਦੀ ਮਾਂ ਹੈ। ਉਹ ਹਮੇਸ਼ਾ ਸਾਡੇ ਨਾਲ ਹੁੰਦੀ ਏ, ਬਸ ਅਸੀਂ ਉਹਨੂੰ ਦੇਖ ਨਹੀਂ ਪਾਉਂਦੇ। ਜਦੋਂ ਅਸੀਂ ਆਪਣੀ ਭਗਤੀ ਦੇ ਨਾਲ ਉਸ ਨੂੰ ਪ੍ਰਸੰਨ ਕਰਦੇ ਹਾਂ ਤਾਂ ਉਹ ਸਾਨੂੰ ਦਿਖਾਈ ਦਿੰਦੀ ਏ। ਸਮਾਂ ਬੀਤਦਾ ਗਿਆ। ਸ਼ਾਰਦਾ ਅਤੇ ਨੇਹਾ ਗਰੀਬੀ ਵਿੱਚ ਵੀ ਹਰ ਰੋਜ਼ ਦੁਰਗਾ ਮਾਤਾ ਦੀ ਪੂਜਾ ਕਰਦੀਆਂ। ਭਾਵੇਂ ਘਰ 'ਚ ਖਾਣ ਨੂੰ ਕੁਝ ਵੀ ਨਾ ਹੋਵੇ, ਸ਼ਾਰਦਾ ਹਮੇਸ਼ਾ ਮਾਤਾ ਨੂੰ ਭੋਗ ਅਰਪਿਤ ਕਰਦੀ। ਇੱਕ ਦਿਨ ਸ਼ਾਰਦਾ ਬਹੁਤ ਬਿਮਾਰ ਹੋ ਗਈ ਤੇ ਕੰਮ ਤੇ ਨਾ ਜਾ ਸਕੀ। ਉਸਨੇ ਕਿਹਾ, ਬੇਟੀ, ਅੱਜ ਮੈਂ ਬੜੀ ਬਿਮਾਰ ਹਾਂ ਤੇ ਤੂੰ ਇਕੱਲੀ ਹੀ ਦੁਰਗਾ ਮਾਤਾ ਦੀ ਪੂਜਾ ਕਰ ਲੈ। ਨੇਹਾ ਨੇ ਆਪਣੀ ਮਾਂ ਦੀ ਗੱਲ ਮੰਨੀ ਤੇ ਮਾਤਾ ਦੇ ਕੋਲ ਬਹਿ ਕੇ ਪ੍ਰਾਰਥਨਾ ਕਰਨ ਲੱਗੀ, ਹੇ ਦੁਰਗਾ ਮਾਤਾ, ਤੁਸੀਂ ਤਾਂ ਸਾਰਿਆਂ ਦੀ ਮਾਂ ਹੋ, ਤੁਸੀਂ ਮੇਰੀ ਮਾਂ ਨੂੰ ਜਲਦੀ ਠੀਕ ਕਰੋ। ਪਰ ਕਿਸਮਤ ਨੂੰ ਸ਼ਾਇਦ ਕੁਝ ਹੋਰ ਹੀ ਮਨਜ਼ੂਰ ਸੀ। ਸ਼ਾਰਦਾ ਦੀ ਤਬੀਅਤ ਲਗਾਤਾਰ ਵਿਗੜਦੀ ਜਾ ਰਹੀ ਸੀ ਤੇ ਇੱਕ ਦਿਨ ਉਹ ਦੁਨੀਆ ਨੂੰ ਅਲਵਿਦਾ ਕਹਿ ਗਈ। ਨੇਹਾ ਆਪਣੀ ਮਾਂ ਦੇ ਜਾਣ ਨਾਲ ਇਕੱਲੀ ਪੈ ਗਈ। ਘਰ 'ਚ ਖਾਣ ਨੂੰ ਕੁਝ ਵੀ ਨਹੀਂ ਸੀ। ਭੁੱਖ ਅਤੇ ਮਾਂ ਦੇ ਵਿਯੋਗ 'ਚ ਉਹ ਰੋਂਦੇ ਰੋਂਦੇ ਦੁਰਗਾ ਮਾਤਾ ਦੇ ਚਰਨਾਂ 'ਚ ਗਿਰ ਪਈ। ਹੇ ਮਾਂ, ਮੇਰੀ ਮਾਂ ਨੂੰ ਤੂੰ ਆਪਣੇ ਕੋਲ ਬੁਲਾ ਲਿਆ, ਹੁਣ ਮੈਨੂੰ ਵੀ ਆਪਣੇ ਕੋਲ ਬੁਲਾ ਲੈ ਜਾਂ ਫਿਰ ਖੁਦ ਮੇਰੇ ਕੋਲ ਆ ਜਾ। ਉਸੇ ਵੇਲੇ ਉਸ ਨੂੰ ਆਪਣੀ ਮਾਂ ਦੀ ਗੱਲ ਯਾਦ ਆਈ। ਜਦੋਂ ਅਸੀਂ ਆਪਣੀ ਭਗਤੀ ਦੇ ਨਾਲ ਮਾਂ ਨੂੰ ਪ੍ਰਸੰਨ ਕਰਦੇ ਹਾਂ ਤਾਂ ਉਹ ਸਾਨੂੰ ਦਿਖਾਈ ਦਿੰਦੀ ਏ। ਨੇਹਾ ਨੇ ਪ੍ਰਣ ਕਰ ਲਿਆ ਕਿ ਉਹ ਆਪਣੀ ਭਗਤੀ ਦੇ ਨਾਲ ਦੁਰਗਾ ਮਾਤਾ ਨੂੰ ਪ੍ਰਸੰਨ ਕਰਕੇ ਉਸ ਨੂੰ ਆਪਣੇ ਸਾਹਮਣੇ ਪ੍ਰਗਟ ਕਰੇਗੀ। ਉਹ ਮਾਤਾ ਦੇ ਸਾਹਮਣੇ ਬੈਠ ਕੇ ਲਗਾਤਾਰ ਉਸ ਦੀ ਆਰਤੀ ਗਾਉਣ ਲੱਗੀ। ਕਈ ਦਿਨ ਬੀਤ ਗਏ। ਨੇਹਾ ਨੇ ਅੰਨ ਦਾ ਇੱਕ ਦਾਣਾ ਵੀ ਨਹੀਂ ਗ੍ਰਹਿਣ ਕੀਤਾ ਸੀ। ਉਸ ਦੀ ਭਗਤੀ ਵੇਖ ਕੇ ਦੁਰਗਾ ਮਾਤਾ ਦਾ ਹਿਰਦਾ ਪਿਘਲ ਗਿਆ। ਉਹਨਾਂ ਨੇ ਸੋਚਿਆ, ਨੇਹਾ ਮੈਨੂੰ ਇੰਨੇ ਦਿਨਾਂ ਤੋਂ ਪੁਕਾਰ ਰਹੀ ਏ ਤੇ ਹੁਣ ਮੈਨੂੰ ਉਸ ਦੇ ਕੋਲ ਜਾਣਾ ਹੀ ਚਾਹੀਦਾ ਏ।
ਦੁਰਗਾ ਮਾਤਾ ਨੇ ਨੇਹਾ ਦੀ ਮਾਂ ਸ਼ਾਰਦਾ ਦਾ ਰੂਪ ਧਾਰਨ ਕੀਤਾ ਤੇ ਉਸ ਦੇ ਸਾਹਮਣੇ ਪ੍ਰਗਟ ਹੋਈ। ਨੇਹਾ ਬੇਟੀ, ਅੱਖਾਂ ਖੋਲ, ਉਸਨੇ ਕਿਹਾ। ਨੇਹਾ ਨੇ ਅੱਖਾਂ ਖੋਲ੍ਹੀਆਂ ਤੇ ਆਪਣੀ ਮਾਂ ਨੂੰ ਵੇਖ ਕੇ ਉਹ ਖੁਸ਼ੀ ਦੇ ਨਾਲ ਉਛਲ ਪਈ। ਮਾਂ, ਤੂੰ ਮੇਰੀ ਪੁਕਾਰ ਸੁਣ ਲਈ। ਸ਼ਾਰਦਾ, ਜੋ ਅਸਲ 'ਚ ਦੁਰਗਾ ਮਾਤਾ ਸੀ, ਬੋਲੀ, ਬੇਟੀ, ਮੈਂ ਤੇਰੀ ਭਗਤੀ ਤੋਂ ਖੁਸ਼ ਹੋ ਕੇ ਆਈ ਹਾਂ। ਹੁਣ ਚੱਲ ਪਹਿਲਾਂ ਕੁਝ ਖਾ ਲੈ। ਉਹਨਾਂ ਨੇ ਆਪਣੀ ਦਿਵ ਸ਼ਕਤੀ ਦੇ ਨਾਲ ਸਵਾਦੀ ਭੋਜਨ ਪ੍ਰਗਟ ਕੀਤਾ ਤੇ ਨੇਹਾ ਨੂੰ ਆਪਣੇ ਹੱਥਾਂ ਨਾਲ ਖਵਾਇਆ। ਨੇਹਾ ਖੁਸ਼ੀ ਨਾਲ ਬੋਲੀ, ਮਾਂ, ਤੁਹਾਨੂੰ ਕਿਵੇਂ ਪਤਾ ਲੱਗਾ ਕਿ ਮੈਂ ਇੰਨੇ ਦਿਨਾਂ ਤੋਂ ਭੁੱਖੀ ਸੀ? ਮਾਤਾ ਨੇ ਮੁਸਕਰਾ ਕੇ ਕਿਹਾ, ਬੇਟੀ, ਦੁਰਗਾ ਮਾਤਾ ਨੂੰ ਸਭ ਪਤਾ ਹੁੰਦਾ ਏ। ਕੁਝ ਦਿਨਾਂ ਤੱਕ ਦੁਰਗਾ ਮਾਤਾ ਨੇਹਾ ਦੇ ਨਾਲ ਰਹੀ ਤੇ ਉਸ ਨੂੰ ਬਹੁਤ ਪਿਆਰ ਦਿੱਤਾ, ਖਵਾਇਆ ਪਿਆਇਆ ਤੇ ਉਸ ਦੇ ਨਾਲ ਖੇਡੀ ਵੀ। ਪਰ ਉਹਨਾਂ ਦਾ ਵਾਹਣ ਸ਼ੇਰ ਚਿੰਤਤ ਸੀ। ਉਸ ਨੇ ਮਾਤਾ ਨੂੰ ਕਿਹਾ, ਮਾਂ, ਤੁਸੀਂ ਸਿਰਫ ਨੇਹਾ ਦੀ ਮਾਂ ਨਹੀਂ, ਪੂਰੇ ਸੰਸਾਰ ਦੀ ਰੱਖਿਆ ਕਰਨੀ ਹੈ। ਤੁਹਾਨੂੰ ਦੂਜੇ ਭਗਤਾਂ ਦੀ ਵੀ ਸਹਾਇਤਾ ਕਰਨੀ ਹੈ। ਮਾਤਾ ਨੂੰ ਆਪਣੀ ਜ਼ਿੰਮੇਵਾਰੀ ਯਾਦ ਆ ਗਈ। ਤੂੰ ਸਹੀ ਕਹਿ ਰਿਹਾ ਸ਼ੇਰੂ, ਨੇਹਾ ਦੀ ਭਗਤੀ ਨੇ ਮੈਨੂੰ ਮੋਹ ਨਾਲ ਬੰਨ੍ਹ ਲਿਆ ਸੀ, ਪਰ ਮੈਨੂੰ ਹੁਣ ਜਾਣਾ ਪਵੇਗਾ। ਪਰ ਨਾਲ ਹੀ ਸੋਚਣ ਲੱਗੀ, ਮੈਂ ਨੇਹਾ ਨੂੰ ਇਸ ਹਾਲਤ ਵਿੱਚ ਇਕੱਲਾ ਨਹੀਂ ਛੱਡ ਸਕਦੀ। ਮਾਤਾ ਨੇ ਆਪਣੀ ਦਿਵਿ ਸ਼ਕਤੀ ਦੇ ਨਾਲ ਨੇਹਾ ਦੀ ਮਾਂ ਸ਼ਾਰਦਾ ਨੂੰ ਮੁੜ ਤੋਂ ਜਿਉਂਦਾ ਕਰ ਦਿੱਤਾ। ਸ਼ਾਰਦਾ ਜਾਗ ਉੱਠੀ ਤੇ ਦੁਰਗਾ ਮਾਤਾ ਨੂੰ ਪ੍ਰਣਾਮ ਕਰਦੇ ਹੋਏ ਬੋਲੀ, ਹੇ ਮਾਂ, ਮੈਂ ਤੁਹਾਡੇ ਆਸ਼ੀਰਵਾਦ ਦੇ ਨਾਲ ਮੈਨੂੰ ਨਵਾਂ ਜੀਵਨ ਦਾਨ ਮਿਲਿਆ ਏ। ਧੰਨਵਾਦ ਮਾਂ। ਨੇਹਾ ਖੁਸ਼ੀ ਦੇ ਨਾਲ ਬੋਲਣ ਲੱਗੀ, ਦੁਰਗਾ ਮਾਤਾ, ਤੁਸੀਂ ਮੇਰੀ ਮਾਂ ਨੂੰ ਵਾਪਸ ਕਰ ਦਿੱਤਾ ਏ। ਕੀ ਤੁਸੀਂ ਸਾਡੇ ਨਾਲ ਨਹੀਂ ਰਹਿ ਸਕਦੇ? ਮਾਤਾ ਨੇ ਬੜੇ ਪਿਆਰ ਦੇ ਨਾਲ ਉੱਤਰ ਦਿੱਤਾ, ਬੇਟੀ, ਮੈਨੂੰ ਸੰਸਾਰ ਦੇ ਸਾਰੇ ਭਗਤਾਂ ਦੀ ਰੱਖਿਆ ਕਰਨੀ ਪੈਂਦੀ ਏ, ਪਰ ਮੈਂ ਵਾਅਦਾ ਕਰਦੀ ਹਾਂ ਕਿ ਜਦੋਂ ਵੀ ਤੂੰ ਪੁਕਾਰੇਂਗੀ, ਮੈਂ ਜ਼ਰੂਰ ਆਵਾਂਗੀ। ਮਾਤਾ ਨੇ ਆਸ਼ੀਰਵਾਦ ਦੇ ਕੇ ਧਿਆਨ ਮਗਨ ਹੋ ਕੇ ਉੱਥੋਂ ਪ੍ਰਸਥਾਨ ਕੀਤਾ ਤੇ ਉਹਨਾਂ ਨੇ ਜਾਂਦੇ ਹੀ ਨੇਹਾ ਅਤੇ ਸ਼ਾਰਦਾ ਨੇ ਦੇਖਿਆ ਕਿ ਮੂਰਤੀ ਦੇ ਕੋਲ ਬਹੁਤ ਸਾਰਾ ਸੋਨਾ, ਚਾਂਦੀ ਤੇ ਧਨ ਰੱਖਿਆ ਹੋਇਆ ਸੀ। ਨੇਹਾ ਬੋਲੀ, ਮਾਂ, ਵੇਖੋ, ਇਹ ਸਭ ਦੁਰਗਾ ਮਾਤਾ ਨੇ ਸਾਨੂੰ ਦਿੱਤਾ ਏ। ਸ਼ਾਰਦਾ ਨੇ ਭਾਵੁਕ ਹੋ ਕੇ ਕਿਹਾ, ਹਾਂ ਧੀਏ, ਦੁਰਗਾ ਮਾਤਾ ਗਰੀਬਾਂ ਦਾ ਕਸ਼ਟ ਨਹੀਂ ਵੇਖ ਸਕਦੀ। ਹੁਣ ਉਹਨਾਂ ਦੇ ਜੀਵਨ ਤੋਂ ਗਰੀਬੀ ਦੂਰ ਹੋ ਗਈ।
ਉਹਨਾਂ ਦੀ ਭਗਤੀ ਦੀ ਕਹਾਣੀ ਪੂਰੇ ਪਿੰਡ 'ਚ ਫੈਲ ਗਈ ਤੇ ਲੋਕ ਉਹਨਾਂ ਦੀਆਂ ਮਿਸਾਲਾਂ ਦੇਣ ਲੱਗੇ। ਤਾਂ ਮਿੱਤਰੋ, ਇਹ ਸੀ ਇੱਕ ਸੱਚੇ ਵਿਸ਼ਵਾਸ ਅਤੇ ਭਗਤੀ ਦੀ ਕਹਾਣੀ। ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਇਹਨਾਂ ਨੂੰ ਦੂਜਿਆਂ ਦੇ ਨਾਲ ਜ਼ਰੂਰ ਸਾਂਝਾ ਕਰੋ ਤੇ ਮਾਤਾ ਰਾਣੀ ਦੀ ਕਿਰਪਾ ਹਮੇਸ਼ਾ ਸਭ ਤੇ ਬਣੀ ਰਹੇ।